ਲੁਧਿਆਣਾ ਜਿਮਨੀ ਚੋਣਾਂ ਲਈ ਰੁਕਿਆ ਚੋਣ ਪ੍ਰਚਾਰ, ਕਾਂਗਰਸ ਅਤੇ ਆਪ ਨੇ ਕੱਢਿਆ ਰੋਡ ਸ਼ੋਅ। ਕੈਨੇਡਾ ਪਹੁੰਚੇ ਪ੍ਰਧਾਨ ਮੰਤਰੀ ਮੋਦੀ G7 ਸੰਮੇਲਨ ਵਿੱਚ ਲੈਣਗੇ ਹਿੱਸਾ। ਸਾਰਾ ਹਫ਼ਤਾ ਖਰਾਬ ਰਹੇਗਾ ਪੰਜਾਬ ਦਾ ਮੌਸਮ, ਕਈ ਜ਼ਿਲ੍ਹਿਆਂ ਵਿੱਚ ਅਲਰਟ ਜਾਰੀ। ਲਗਾਤਾਰ ਧਮਕੀਆਂ ਪਿੱਛੋਂ ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੇ ਇੰਸਟਾ ਅਕਾਊਂਟ ਕੀਤਾ ਬੰਦ। ਹੁਣ ਖਬਰਾਂ ਵਿਸਤਾਰ ਦੇ ਨਾਲ। ਲੁਧਿਆਣਾ ਵਿੱਚ ਪੱਛਮੀ ਹਲਕੇ ਵਿੱਚ ਹੋਣ ਵਾਲੀਆਂ ਜਿਮਨੀ ਚੋਣਾਂ ਲਈ ਪ੍ਰਚਾਰ ਦਾ ਆਖਰੀ ਦਿਨ ਸੀ, ਜਿਸ ਤੋਂ ਬਾਅਦ ਪ੍ਰਚਾਰ ਰੁਕ ਗਿਆ। ਇਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਨੇ ਆਪਣਾ ਪੂਰਾ ਜ਼ੋਰ ਲਗਾਇਆ, ਪਰ ਇਸ ਦਾ ਨਤੀਜਾ 23 ਜੂਨ ਨੂੰ ਆਵੇਗਾ। ਦੱਸ ਦਈਏ ਕਿ ਉੱਥੇ ਹੀ ਚੋਣ ਪ੍ਰਚਾਰ ਰੁਕਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਰੋਡ ਸ਼ੋਅ ਕੀਤਾ, ਉੱਥੇ ਹੀ ਭਾਜਪਾ ਨੇ ਕਾਨਫਰੰਸ ਕੀਤੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਡੋਰ ਟੂ ਡੋਰ ਪ੍ਰਚਾਰ ਕੀਤਾ। ਹੁਣ ਸਾਰੀਆਂ ਪਾਰਟੀਆਂ ਦੇ ਆਗੂ ਵਾਪਸ ਪਰਤਣੇ ਸ਼ੁਰੂ ਹੋ ਗਏ ਹਨ, ਜਦੋਂ ਕਿ ਸ਼ਰਾਬ ਦੀਆਂ ਦੁਕਾਨਾਂ ਤੇ ਠੇਕੇ ਬੰਦ ਹੋ ਗਏ ਹਨ। ਦੱਸ ਦਈਏ ਕਿ 19 ਜੂਨ ਨੂੰ ਸ਼ਾਮ 6 ਵਜੇ ਤੱਕ ਬੰਦ ਰਹਿਣਗੇ। ਦੱਸ ਦਈਏ ਕਿ 1,70,000 ਤੋਂ ਵੱਧ ਵੋਟਰ ਵੋਟ ਪਾਉਣਗੇ। ਵੋਟਾਂ ਦੀ ਗਿਣਤੀ 23 ਜੂਨ ਨੂੰ ਹੋਵੇਗੀ। ਪੁਲਿਸ ਨੇ 60 ਥਾਵਾਂ ਤੇ ਚੈੱਕ ਪੋਸਟ ਸਥਾਪਿਤ ਕੀਤੀਆਂ ਹਨ ਅਤੇ 1000 ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਹਨ। ਹਾਲਾਂਕਿ ਇਹ ਚੋਣ ਸੱਤਾ ਵਿੱਚ ਕੋਈ ਬਦਲਾਅ ਨਹੀਂ ਲਿਆਵੇਗੀ, ਪਰ ਇਸ ਨੂੰ 2022 ਦੀਆਂ ਵਿਧਾਨ ਸਭਾ ਚੋਣਾਂ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ G7 ਸੰਮੇਲਨ ਵਿੱਚ ਸ਼ਾਮਲ ਹੋਣ ਲਈ ਕੈਨੇਡਾ ਪਹੁੰਚੇ ਹਨ। ਇਹ ਇੱਕ ਦਹਾਕੇ ਵਿੱਚ ਮੋਦੀ ਦਾ ਪਹਿਲਾ ਕੈਨੇਡਾ ਦੌਰਾ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਵਿਸ਼ਵ ਨੇਤਾਵਾਂ ਦੇ ਨਾਲ ਮੁਲਾਕਾਤ ਕਰਨਗੇ। ਊਰਜਾ ਸੁਰੱਖਿਆ, ਟੈਕਨੋਲੋਜੀ ਅਤੇ ਨਵੀਨਤਾ ਸਮੇਤ ਮਹੱਤਵਪੂਰਨ ਵਿਸ਼ਿਆਂ ਮੁੱਦਿਆਂ ਤੇ ਚਰਚਾ ਕਰਨਗੇ। ਪ੍ਰਧਾਨ ਮੰਤਰੀ ਮੋਦੀ ਸੋਮਵਾਰ ਸ਼ਾਮ ਸਾਈਪਰਸ ਤੋਂ ਕੈਨੇਡਾ ਪਹੁੰਚੇ। ਦੱਸ ਦਈਏ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਸੱਦੇ ਤੇ ਪ੍ਰਧਾਨ ਮੰਤਰੀ ਮੋਦੀ ਕੈਨੇਡਾ ਪਹੁੰਚੇ ਹਨ। ਇਹ ਪ੍ਰਧਾਨ ਮੰਤਰੀ ਮੋਦੀ ਦੀ G7 ਸੰਮੇਲਨ ਵਿੱਚ ਲਗਾਤਾਰ 6ਵੀਂ ਹਿੱਸੇਦਾਰੀ ਹੈ। ਦੱਸ ਦਈਏ ਕਿ ਵਿਦੇਸ਼ ਮੰਤਰਾਲੇ ਨੇ ਨਵੀਂ ਦਿੱਲੀ ਵਿੱਚ ਕਿਹਾ ਕਿ ਸਿਖਰ ਸੰਮੇਲਨ ਵਿੱਚ ਪ੍ਰਧਾਨ ਮੰਤਰੀ G7 ਨੇਤਾਵਾਂ ਦੇ ਨਾਲ ਅਤੇ ਹੋਰ ਸੱਦੇ ਗਏ ਦੇਸ਼ਾਂ ਦੇ ਮੁਖੀਆਂ ਅਤੇ ਅੰਤਰਰਾਸ਼ਟਰੀ ਸੰਗਠਨਾਂ ਨਾਲ ਊਰਜਾ ਸੁਰੱਖਿਆ, ਟੈਕਨੋਲੋਜੀ ਅਤੇ ਨਵੀਨਤਾ, ਖਾਸ ਕਰਕੇ AI, ਊਰਜਾ, ਕੁਆਂਟਮ ਸੰਬੰਧਿਤ ਮੁੱਦਿਆਂ ਸਮੇਤ ਮਹੱਤਵਪੂਰਨ ਵਿਸ਼ਵ ਮੁੱਦਿਆਂ ਤੇ ਵਿਚਾਰਾਂ ਦਾ ਆਧਾਰ ਕਰਨਗੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਮੀਟਿੰਗ ਵਿੱਚ ਵਪਾਰ ਅਤੇ ਸਾਂਝੇ ਮੁੱਦਿਆਂ ਤੇ ਧਿਆਨ ਦਿੱਤਾ ਜਾਵੇ। ਦੱਸ ਦਈਏ ਕਿ ਭਾਰਤੀ ਪ੍ਰਵਾਸੀਆਂ ਨੂੰ ਉਮੀਦ ਹੈ ਕਿ ਮੋਦੀ ਦੇ ਦੌਰੇ ਨਾਲ ਦੋਵਾਂ ਦੇਸ਼ਾਂ ਵਿਚਕਾਰ ਸਾਂਝ ਵਧੇਗੀ। ਦੱਸ ਦਈਏ ਕਿ G7 ਸੰਮੇਲਨ ਵਿੱਚ ਭਾਰਤ ਦੀ ਭੂਮਿਕਾ ਹੋਰ ਮਜ਼ਬੂਤ ਹੋਵੇਗੀ। ਕਾਰੋਬਾਰ, ਵਿਦਿਆਰਥੀ ਅਤੇ ਨੌਜਵਾਨਾਂ ਲਈ ਨਵੇਂ ਮੌਕੇ ਖੁੱਲ੍ਹਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਪੀਐਮ ਮੋਦੀ ਦਾ ਕੈਨੇਡਾ ਦੌਰਾ ਸਿਰਫ ਰਾਜਨੀਤਿਕ ਹੀ ਨਹੀਂ, ਸਗੋਂ ਭਾਰਤੀ ਪ੍ਰਵਾਸੀਆਂ ਲਈ ਵੀ ਮਾਣ ਦਾ ਮੌਕਾ ਹੈ। ਉਮੀਦ ਹੈ ਕਿ ਇਸ ਦੌਰੇ ਨਾਲ ਦੋਵਾਂ ਦੇਸ਼ਾਂ ਵਿਚਕਾਰ ਵਿਵਾਦ ਘਟਣਗੇ ਅਤੇ ਸਾਂਝੇ ਰਿਸ਼ਤੇ ਹੋਰ ਮਜ਼ਬੂਤ ਹੋਣਗੇ। ਪੰਜਾਬ ਵਿੱਚ ਕਈ ਥਾਈਂ ਹੋਈ ਬਰਸਾਤ ਨੇ ਲੋਕਾਂ ਨੂੰ ਲਗਾਤਾਰ ਪੈ ਰਹੀ ਗਰਮੀ ਤੋਂ ਰਾਹਤ ਦਵਾਈ ਹੈ। ਸਵੇਰ ਤੋਂ ਲਗਾਤਾਰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ। ਸੂਬੇ ਦੇ ਤਾਪਮਾਨ ਵਿੱਚ ਵੀ ਲਗਾਤਾਰ ਗਿਰਾਵਟ ਦਰਜ ਕੀਤੀ ਗਈ। ਇੱਕ ਵੇਲੇ ਜਿੱਥੇ ਤਾਪਮਾਨ 47 ਡਿਗਰੀ ਤੋਂ ਵੀ ਪਾਰ ਹੋ ਗਿਆ, ਉੱਥੇ ਹੀ ਸਾਰੇ ਜ਼ਿਲ੍ਹਿਆਂ ਵਿੱਚ ਤਾਪਮਾਨ 40 ਡਿਗਰੀ ਤੋਂ ਵੀ ਹੇਠਾਂ ਆ ਗਿਆ। ਦੱਸ ਦਈਏ ਕਿ ਪਿਛਲੇ 24 ਘੰਟਿਆਂ ਦੀ ਗੱਲ ਕਰੀਏ ਤਾਂ ਤਾਪਮਾਨ 1.9 ਡਿਗਰੀ ਗਿਰਾਵਟ ਦਰਜ ਕੀਤਾ ਗਿਆ। ਇਸ ਨਾਲ ਪਾਰਾ ਆਮ ਦੇ ਨੇੜੇ ਪਹੁੰਚ ਗਿਆ ਹੈ। ਸਭ ਤੋਂ ਵੱਧ ਤਾਪਮਾਨ ਅੰਮ੍ਰਿਤਸਰ ਤੇ ਗੁਰਦਾਸਪੁਰ ਵਿੱਚ ਦਰਜ ਕੀਤਾ ਗਿਆ, ਜਿਸ ਤੇ ਪਾਰਾ 37.5 ਡਿਗਰੀ। ਉੱਥੇ ਹੀ ਮੌਸਮ ਵਿਭਾਗ ਨੇ ਸਾਰਾ ਹਫ਼ਤਾ ਮੌਸਮ ਖਰਾਬ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਵਿਭਾਗ ਵੱਲੋਂ 22 ਜੂਨ ਤੱਕ ਸੂਬੇ ਵਿੱਚ ਕਈ ਥਾਈਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਕ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਨਵਾਂ ਸ਼ਹਿਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਬਰਨਾਲਾ ਤੇ ਮਾਨਸਾ ਵਿੱਚ ਬਾਰਿਸ਼ ਦਾ ਅਸਰ ਵੇਖਣ ਨੂੰ ਮਿਲੇਗਾ। ਇਸ ਦੇ ਨਾਲ ਹੀ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਨਵਾਂ ਸ਼ਹਿਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਮੀਂਹ ਦੇ ਨਾਲ ਹਨੇਰੀ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਇਹਨਾਂ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਦਿੱਤੀਆਂ ਗਈਆਂ ਧਮਕੀਆਂ ਪਿੱਛੋਂ ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੁਥਰਾ ਨੇ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। ਲਗਾਤਾਰ ਆ ਰਹੀਆਂ ਧਮਕੀਆਂ ਪਿੱਛੋਂ ਲੁਥਰਾ ਨੇ ਇਹ ਫੈਸਲਾ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਧਮਕੀਆਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਉਸ ਦੇ ਘਰ ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ। ਪੁਲਿਸ ਨੇ ਘਰ ਦੇ ਬਾਹਰ ਸੁਰੱਖਿਆ ਕਰਮਚਾਰੀ ਤੈਨਾਤ ਕਰ ਦਿੱਤੇ ਹਨ। ਦਰਅਸਲ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਵੱਲੋਂ ਦੀਪਿਕਾ ਦਾ ਨਾਂ ਲੈ ਕੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਦੀਪਿਕਾ ਲੁਥਰਾ ਦੀ ਵੀਡੀਓਜ਼ ਨੂੰ ਲੈ ਕੇ ਵੀ ਮਹਿਰੋਂ ਦੇ ਵੱਲੋਂ ਇਤਰਾਜ਼ ਕੀਤਾ ਗਿਆ ਸੀ ਅਤੇ ਧਮਕਾਇਆ ਗਿਆ ਸੀ ਕਿ ਦੀਪਿਕਾ ਲੁਥਰਾ ਮੁਤਾਬਕ ਉਸ ਵੱਲੋਂ ਤੁਰੰਤ ਉਹਨਾਂ ਵੀਡੀਓਜ਼ ਨੂੰ ਹਟਾ ਦਿੱਤਾ ਗਿਆ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਦੌਰਾਨ ਲੁਥਰਾ ਨੂੰ ਨਿੱਜੀ ਫੋਨ ਕਾਲਾਂ ਆ ਰਹੀਆਂ ਸਨ ਅਤੇ ਆਨਲਾਈਨ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸਨ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਤੁਰੰਤ ਕਾਰਵਾਈ ਕਰਦਿਆਂ ਉਸ ਦੇ ਘਰ ਦੀ ਸੁਰੱਖਿਆ ਯਕੀਨੀ ਬਣਾਈ ਗਈ ਹੈ।
ਬਈ ਪੰਜਾਬ ਦਾ ਸੀਐਮ ਗੁੰਮ ਹੋ ਗਿਆ, ਪੰਜਾਬ ਦਾ ਸੀਐਮ ਲਾਪਤਾ ਹੋ ਗਿਆ, ਇਹ ਨਹੀਂ ਪਤਾ ਲੱਗ ਰਿਹਾ ਕਿੱਥੋਂ ਬੋਲ ਰਿਹਾ। ਬਈ ਜਦੋਂ ਸ਼ਕਲ ਤਾਂ ਠੀਕ ਲੱਗ ਰਹੀ ਆ, ਚੰਗੇ ਭਲੇ ਲੱਗ ਰਹੇ ਆ, ਬੋਲਦੇ ਵੀ ਚੰਗੇ ਭਲੇ ਆ, ਪਰ ਉਹ ਪ੍ਰੋਗਰਾਮ 'ਚੋਂ ਨਹੀਂ ਬੋਲਦੇ ਹੁੰਦੇ, ਬੋਲਦੇ ਮੀਡੀਆ 'ਚ, ਟੀਵੀ 'ਚੋਂ ਹੁੰਦੇ ਆ। ਇਹ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਜਿਹੜੇ ਨੇ ਉਹ ਲੁਧਿਆਣਾ ਦੀ ਇਲੈਕਸ਼ਨ ਛੱਡ ਕੇ ਜਾਂ ਤਾਂ ਭਜਾ ਤੇ ਜਾਂ ਭੱਜ ਗਏ। ਅਸੀਂ ਲੱਭਦੇ ਫਿਰਦੇ ਆ, ਪਰ ਉਹ ਜਦੋਂ ਸ਼ਾਮ ਨੂੰ ਇੱਕਦਮ ਰੂਬਰੂ ਹੁੰਦੇ ਆ ਤਾਂ ਪਹਿਲਾਂ ਪ੍ਰੋਗਰਾਮ ਚੰਗਾ ਭਲਾ ਪਤਾ ਲੋਕਾਂ ਨੂੰ ਦੱਸਿਆ ਹੁੰਦਾ ਵੀ ਸੀਐਮ ਆ ਰਹੇ ਆ, ਸੀਐਮ ਆ ਰਹੇ ਆ। ਜਦੋਂ ਪ੍ਰੋਗਰਾਮ ਸ਼ੁਰੂ ਹੋ ਜਾਂਦਾ, ਉਹਨਾਂ ਦੀ ਜਗ੍ਹਾ ਉਹਨਾਂ ਦੀ ਧਰਮ ਪਤਨੀ ਪਹੁੰਚ ਜਾਂਦੇ ਆ ਤੇ ਆਪ ਉਹ ਟੀਵੀ ਚੋਂ ਨਿਕਲ ਕੇ ਸੰਬੋਧਨ ਕਰਦੇ ਆ। ਇਹ ਬੜਾ ਫਿਕਰ ਵਾਲਾ ਗੰਭੀਰ ਗੱਲ ਆ ਵੀ ਕੀ ਕੇਜਰੀਵਾਲ ਹੋਣਾਂ ਨੇ ਕਿਤੇ ਸਾਡੇ ਪੰਜਾਬ ਦੇ ਸੀਐਮ ਨੂੰ ਕੀ ਉਹਨਾਂ ਨੂੰ ਕਿਤੇ ਕਿਡਨੈਪ ਕਰ ਲਿਆ, ਕੀ ਕਿਤੇ ਉਹਨਾਂ ਨੂੰ ਉਹਨਾਂ ਨੇ ਕੋਈ ਇਸ ਤਰੀਕੇ ਨਾਲ ਮੈਡੀਕੇਸ਼ਨ ਕਰਕੇ ਰੱਖਿਆ ਹੋਇਆ? ਕਿਉਂਕਿ ਜੋ ਪਤਾ ਲੱਗਿਆ ਉਰੇ ਬਹੁਤ ਐਸੀਆਂ ਗੱਲਾਂ ਹੋਈਆਂ, ਅੰਮ੍ਰਿਤਸਰ ਸਾਹਿਬ 'ਚ ਵੀ ਹੋਈਆਂ, ਜਲੰਧਰ 'ਚ ਵੀ ਹੋਈਆਂ, ਉਸ ਕਰਕੇ ਬੜਾ ਵੱਡਾ ਫਰਕ ਆ ਕੇਜਰੀਵਾਲ ਤੇ ਭਗਵੰਤ ਮਾਨ 'ਚ ਪਿਆ ਹੋਇਆ। ਦਿੱਲੀ ਵਰਸਸ ਪੰਜਾਬ ਦੀ ਲੜਾਈ ਚੱਲ ਰਹੀ ਆ ਤੇ ਮੈਂ ਮੀਡੀਆ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ ਵੀ ਚੀਫ ਮਿਨਿਸਟਰ ਸਾਹਿਬ ਜਾਂ ਤਾਂ ਲੁਧਿਆਣੇ ਆ ਕੇ ਦੱਸਣ ਜਾਂ ਟੀਵੀ 'ਚ ਦੱਸਣ ਵੀ ਮੈਂ ਬਿਲਕੁਲ ਤੰਦਰੁਸਤ ਆ, ਮੈਨੂੰ ਕਿਸੇ ਨੇ ਜ਼ਬਰਦਸਤੀ ਬੰਦ ਕਰਕੇ ਨਹੀਂ ਰੱਖਿਆ। ਇਹ ਫਿਕਰ ਦੂਜੀ ਇੱਕ ਬੜੀ ਬੜੀ ਗੱਲ ਹੋਈ ਆ, ਜਿਹੜਾ ਸਾਡਾ ਬਿਜਲੀ ਦਾ ਬਿੱਲ ਆਉਂਦਾ, ਉਹ ਪਹਿਲਾਂ ਜਿਹੜਾ ਬਿਜਲੀ ਦਾ ਬਿੱਲ ਆ ਉਹ ਆਉਂਦਾ ਸੀਗਾ, ਉਹਦਾ ਪਰ ਯੂਨਿਟ ਆ ਜਿਹੜਾ ਉਹ ਆਉਂਦਾ ਸੀ ਭਾਈ KW, ਇਹਦਾ ਲਿਖਿਆ ਜਾਂਦਾ ਸੀ ਬਈ ਉਹ KW kilowatt ਦੇ ਹਿਸਾਬ ਨਾਲ ਜਿਹੜਾ ਉਹ ਬਿੱਲ ਆਉਂਦਾ ਸੀ। ਹੁਣ ਇਹਨਾਂ ਨੇ ਪਿੱਛੇ ਕੀ ਕੀਤਾ ਆ, ਮੈਂ ਚਿੱਠੀਆਂ ਵੀ ਤੁਹਾਨੂੰ ਦਊਂਗਾ ਜਿਹੜੀਆਂ ਕਿ ਇਹ ਇਹਨਾਂ ਦੇ ਮਹਿਕਮੇ ਨੇ ਕੱਢੀਆਂ। ਇਹ ਮੈਂ ਕਾਗਜ਼ ਜਿਹੜਾ ਮੇਰਾ ਲਿਖਿਆ ਹੋਇਆ ਸੀ ਉਹਨੂੰ ਲੈ ਕੇ ਆਇਓ ਜਰਾ। ਇਹ ਨਹੀਂ, ਇਸ ਗੱਲ ਤੋਂ ਮੈਂ ਬਾਅਦ ਚ ਗੱਲ ਕਰਦਾ। ਇਹ ਜਿਹੜਾ ਬਿੱਲ ਆ ਹੁਣ ਇਹ ਆਉਣ ਲੱਗ ਗਿਆ। ਹੁਣ ਇਹਨਾਂ ਨੇ ਆਰਡਰ ਕੀਤੀ ਆ ਵੀ ਇਹ ਬਿੱਲ ਆਊਗਾ KVAH, ਇਹਦੇ ਵਿੱਚ ਹੀ ਘਾਲਾ ਮਾਲਾ ਸਾਰਾ। ਪਹਿਲਾਂ ਬਿੱਲ ਆਉਂਦਾ ਸੀ KW kilowatt, ਸਮਝ ਗਏ, ਕਿਲੋਵਾਟ, ਤੇ ਹੁਣ ਵਾਟ ਚ ਆਉਣ ਲੱਗ ਗਿਆ ਜਿਹੜਾ KVAH। ਦੋ ਗੱਲਾਂ ਇਹ ਸਾਫ਼, ਕਈ ਵਾਰ ਕਲੈਰਿਟੀ ਨਹੀਂ ਹੁੰਦੀ, ਬਿੱਲ 'ਚ ਦੇਖਿਓ। ਪਹਿਲਾਂ ਬਿੱਲ ਆਉਂਦਾ ਸੀ KWH, KWH, ਹੁਣ ਜਿਹੜਾ ਆਉਣ ਲੱਗ ਗਿਆ ਉਹ ਆਉਣ ਲੱਗ KVAH, ਇਹਦੀ ਫੁੱਲ ਫਾਰਮ। ਹੁਣ ਇਹ ਕੱਲੇ ਨਾਲ ਫਰਕ ਕਿੰਨਾ ਪਿਆ? ਫਰਕ ਕਿੰਨਾ ਪਿਆ? 20% ਦਾ ਇਹ ਖੇਡ ਨਾਲ ਬਿਜਲੀ ਦੇ ਬਿੱਲਾਂ 'ਚ ਫਰਕ ਪੈ ਗਿਆ। ਹੁਣ ਜੇ ਕਿਸੇ ਦਾ ਬਿੱਲ ਜਿਹੜਾ 300 ਯੂਨਿਟ ਦੀ ਗੱਲ ਕਰਦੇ ਸੀ ਮਾਫ, ਉਸ ਹਿਸਾਬ ਨੇ ਸਭ ਨੇ ਫਿੱਟ ਕੀਤਾ ਸੀ, ਸੈੱਟ ਕੀਤਾ ਸੀ ਵੀ ਇੰਨੇ ਯੂਨਿਟ ਜੇ 300 ਆ ਜਾਣਗੇ ਤਾਂ ਸਾਡਾ ਬਿੱਲ ਆ ਜਿਹੜਾ ਉਹ ਮਾਫ ਹੋ ਜਾਊ। ਇਹਨਾਂ ਨੇ ਕੀ ਸ਼ੈਤਾਨੀ ਕੀਤੀ ਵੀ 20% ਇਹਦੇ ਨਾਲ ਬਿੱਲ ਉਹ ਵੱਧ ਜਾਏਗਾ। ਹਰ ਆਦਮੀ ਦਾ ਜਿਹੜਾ 300 ਤੋਂ ਜਦੋਂ 20% ਆ ਗਿਆ ਤੇ 301 ਆ ਗਿਆ ਤਾਂ ਵੀ ਬਿੱਲ ਲੱਗ ਜਾਣਾ, ਇਹਦੇ ਨਾਲ 320 ਤੱਕ ਜਾਣਾ ਤੇ ਉਹ ਸਾਰੇ ਦਾ ਸਾਰਾ ਬਿੱਲ ਆ ਜਿਹੜਾ ਉਹ ਲੱਗ ਜਾਣਾ। ਤੇ ਬਾਕੀ ਇਹਦੇ ਨਾਲ ਜਿਹੜਾ ਏ ਜਿਹਦੇ ਕਿਸੇ ਦਾ 600 ਯੂਨਿਟ ਆ ਉਹ ਵੱਧ ਕੇ ਦੇਖ ਲਓ ਕਿੱਥੇ ਚਲੇ ਜਾਣਾ, ਜੇ 500 ਯੂਨਿਟ ਆ ਉਹ ਕਿੱਥੇ ਚਲੇ ਜਾਣਾ, 600 ਯੂਨਿਟ ਆ ਉਹ ਕਿੱਥੇ ਚਲੇ ਜਾਣਾ। ਹੁਣ ਇਹਨਾਂ ਨੇ ਪਹਿਲਾਂ ਇਹ ਚਲਾਕੀ ਕੀਤੀ ਸੀ ਵੀ ਕੱਲੀ ਜਿਹੜਾ ਉਹ 20 ਕਿਲੋਵਾਟ ਤੋਂ ਉੱਤੇ ਰੱਖਿਆ ਸੀ। ਇਹ ਆਰਡਰ ਸੀਗੇ 24 ਚ 20 ਕਿਲੋਵਾਟ ਤੋਂ ਉੱਤੇ। ਹੁਣ ਇਹਨਾਂ ਨੇ ਕੀ ਕੀਤਾ, ਚਿੱਠੀ ਤਿਆਰ ਕਰਕੇ 5, 6, 7 ਕਿਲੋਵਾਟ ਵਾਲਾ ਵੀ, ਜਿਹੜਾ ਆਮ ਘਰ 'ਚ ਜਿਹਦੇ ਇੱਕ ਏਸੀ ਵੀ ਚੱਲਦਾ ਨਾ, ਇੱਕ ਏਸੀ ਵੀ ਜੇ ਚੱਲਦਾ ਉਹਦਾ 5 ਕਿਲੋਵਾਟ ਦਾ ਮੀਟਰ ਲੱਗਿਆ ਹੁੰਦਾ। ਜਿਹਦੇ 2 ਏਸੀ ਹੋ ਗਏ, 3 ਹੋ ਗਏ, ਉਹਦਾ ਤਾਂ ਟੱਪ ਹੀ ਗਿਆ ਕੰਮ। ਹੁਣ ਸਾਰਿਆਂ ਨੂੰ 8 ਕਿਲੋਵਾਟ ਦੇ ਵਿੱਚ ਆ ਜਿਹੜਾ, ਉਹਨੂੰ ਇਹਨਾਂ ਨੇ ਇਹਦੇ ਵਿੱਚ ਲੈ ਆਂਦਾ, ਜਿਹਨੂੰ ਕਹਿੰਦੇ ਆ KVAH। ਇਹ ਟੈਕਨੀਕਲ ਜਿਹੜੀਆਂ ਗੱਲਾਂ ਆ। ਹੁਣ ਇੱਕ ਤਾਂ ਇਹਦੇ ਨਾਲ ਰਗੜ ਰਹੇ ਆ ਲੋਕਾਂ ਨੂੰ ਆ ਗਰਮੀ 'ਚ। ਦੂਜਾ ਕੀ ਕੀਤਾ, ਜਿਹੜੀ 2 ਰੁਪਏ 50 ਪੈਸੇ ਆ ਪਰ ਯੂਨਿਟ ਆ ਜਿਹੜੀ ਉਹ ਸਬਸਿਡੀ ਸੀਗੀ ਸਾਡੇ, ਇਹ 2 ਰੁਪਏ 50 ਪੈਸੇ ਪਰ ਯੂਨਿਟ ਸਬਸਿਡੀ ਸੀ, 2 ਰੁਪਏ 50 ਪੈਸੇ ਪਰ ਯੂਨਿਟ ਸਬਸਿਡੀ ਸੀ, ਤੇ ਜੇ ਟੈਕਸ ਲਾ ਦਿੰਦੇ ਆ ਤਾਂ ਉਹ 3 ਰੁਪਏ ਬਣ ਜਾਂਦੀ ਸੀ। ਹੁਣ ਸਿੱਧੀ ਉਹ ਸਬਸਿਡੀ ਖਤਮ ਕਰਤੀ ਜਦੋਂ ਇਹਨਾਂ ਦੀ ਸਰਕਾਰ, ਉਹ ਬਿਲਕੁਲ ਸਬਸਿਡੀ ਤੁਹਾਨੂੰ 3 ਰੁਪਏ ਘੱਟੋ ਘੱਟ ਪਹਿਲਾਂ 3 ਰੁਪਏ ਜਿਹੜੀ ਸਬਸਿਡੀ ਸੀ ਉਹਦੇ ਵਿੱਚ ਉਹ ਖਤਮ, ਉਹਦਾ ਤੁਹਾਨੂੰ ਨੁਕਸਾਨ। ਦੂਜਾ ਜਿਹੜਾ ਬਿੱਲ ਆ ਉਹਦਾ ਤਰੀਕਾ ਬਦਲਤਾ, ਉਹਦੇ ਨਾਲ ਤੁਸੀਂ 300 ਵਾਲੇ ਚ ਨਹੀਂ ਰਹੇ। ਹੋਰ ਸਭ ਤੋਂ ਜਿਹੜਾ ਅੱਜ ਲਾਗੂ ਹੋ ਜਾਣਾ, ਜਿਹੜੇ ਇੰਡਸਟਰੀਲਿਸਟ ਨੇ, ਜਿਹੜੇ ਇੰਡਸਟਰੀ ਵਾਲੇ ਆ, ਉਹਨਾਂ ਨੂੰ ਅੱਜ ਲਾਗੂ ਹੋ ਜਾਣਾ 6 PM ਤੋਂ ਲੈ ਕੇ 6 ਵਜੇ ਤੋਂ ਲੈ ਕੇ 10 PM ਜਿਹੜਾ ਪੀਕ ਲੋਡ ਟਾਈਮ ਹੁੰਦਾ, 4 ਘੰਟੇ ਜਿਹੜੀ ਚੱਲਣੀ ਆ, ਉਹਦੇ ਵਿੱਚ ਜਿਹੜਾ ਹੁਣ ਜੂਨ ਤੋਂ ਲੈ ਕੇ ਅਕਤੂਬਰ ਤੱਕ ਉਹਦਾ ਵਿੱਚ 2 ਰੁਪਏ ਪਰ ਯੂਨਿਟ, ਕਿੰਨਾ ਜੀ? 2 ਰੁਪਏ ਪਰ ਯੂਨਿਟ ਸਿੱਧੇ ਵਧਣੇ ਆ। ਜਿਹੜੇ ਇੰਡਸਟਰੀਲਿਸਟ ਇਹਨਾਂ ਦੇ ਨਾਲ ਨਾਲ ਫਿਰਦੇ ਆ ਨਾ, ਆ ਜਿਹੜਾ ਸਿੱਧਾ ਫਰਕ ਆ ਜਿਹੜਾ ਉਹ 2 ਰੁਪਏ ਪਰ ਯੂਨਿਟ ਪੈਣਾ। ਉਦੋਂ ਬਾਅਦ ਫਿਰ ਅਕਤੂਬਰ ਤੋਂ ਮਾਰਚ ਤੱਕ 1 ਰੁਪਏ ਪਰ ਯੂਨਿਟ ਕਰ ਦੇਣਾ। ਜਿਹੜਾ ਆ ਹੁਣ ਟਾਈਮ ਚੱਲ ਰਿਹਾ ਪੀਕ ਲੋਡ ਦਾ ਸਮੇਂ ਤੇ ਉਹ 2 ਰੁਪਏ ਪਰ ਯੂਨਿਟ ਹੋਰ ਵਧਾਤੇ। ਇਹ ਹਾਂਜੀ,
ਬਿੱਲ ਵੀ ਮੰਥਲੀ ਭੇਜਣਗੇ ਫਿਰ ਤਾਂ। ਅੱਗੇ 2 ਮਹੀਨੇ ਪਹਿਲਾਂ ਮੰਥਲੀ ਬਿੱਲ ਭੇਜਣ ਲੱਗ ਇੰਨਾ ਵੀ ਨਹੀਂ ਹੋਇਆ ਜੀ।
ਇਹ ਵੀ ਗੱਲ ਬਿਲਕੁਲ ਬਿਲਕੁਲ ਠੀਕ ਆ। ਇਹ ਮਨ ਅਗਲਾ ਉਸੇ ਭੁਲੇਖੇ 'ਚ ਰਹਿੰਦਾ ਏ ਵੀ ਜਿਹੜਾ ਪੁਰਾਣੇ ਤਰੀਕੇ ਨਾਲ ਬਿੱਲ ਆ KWH ਦੇ ਹਿਸਾਬ ਨਾਲ ਲਿਆ ਜਾ ਰਿਹਾ, ਉਹ ਮੰਥਲੀ ਵੀ ਲਿਆ ਜਾਊ ਤੇ ਤੁਹਾਡਾ ਬਿੱਲ ਸਿੱਧਾ ਤਰੀਕਾ ਬਦਲ ਕੇ ਸਿੱਧਾ 20% ਬਿੱਲ ਵੱਧ ਗਿਆ। ਇੱਕ ਇਹਨਾਂ ਨੇ ਜਿਹੜਾ ਡਾਇਰੈਕਟਰ ਆ, ਇੱਕ ਮੈਂ ਗੱਲ ਹੋਰ ਕਹਿਣਾ, ਜਿਹੜਾ ਡਾਇਰੈਕਟਰ ਆ ਉਹਨੂੰ ਉਹਦੀ ਕੁਆਲੀਫਿਕੇਸ਼ਨ ਜਿਹੜੀ ਚਾਹੀਦੀ ਸੀ, ਉਹ ਬਿਲਕੁਲ ਕੁਆਲੀਫਿਕੇਸ਼ਨ ਡਾਇਰੈਕਟਰ ਕਿਉਂਕਿ ਆਪਣੀ ਮਨਮਰਜ਼ੀ ਦਾ ਲਾਇਆ ਜਾਵੇ ਤੇ ਉਹ ਮਨਮਰਜ਼ੀ ਤੇ ਚੱਲੇ। ਉਹ ਜਿਹੜਾ ਡਾਇਰੈਕਟਰ ਆ, ਉਹ ਤੁਸੀਂ ਆਪ ਪਤਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹ ਨਿੱਜੀ ਗੱਲ ਆ, ਪਰ ਸਰਕਾਰ ਨੇ ਉਹ ਡਾਇਰੈਕਟਰ ਆ ਜਿਹੜਾ ਜੋ ਕੁਝ ਉਹਦੇ ਲਈ ਰਿਕੁਆਇਰਮੈਂਟ ਸੀ, ਐਜੂਕੇਸ਼ਨ ਕੀ ਉਹਦਾ ਚਾਹੀਦਾ ਸੀ, ਉਹ ਸਭ ਤਹਿਸ ਨਹਿਸ ਖਤਮ ਕਰਕੇ। ਹੁਣ ਉਦੋਂ ਬਾਅਦ ਮੈਂ ਇੱਕ ਗੱਲ ਹੋਰ ਅਖੀਰ ਚ ਕਰਨਾ ਚਾਹੁੰਦਾ। ਇਸ ਵਾਰ ਇੱਕ ਨਵਾਂ ਕੰਮ ਹੋਇਆ ਜਿਹੜਾ ਕਿ ਅੱਗੇ ਤੋਂ ਪਿਰਤ ਪਾਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਅੱਗੇ ਕੀ ਹੁੰਦਾ ਸੀ, ਜਿਹੜੇ ਬੜੇ ਤੋਂ ਬੜੇ ਇੰਡਸਟਰੀਲਿਸਟ ਸੀ, ਕਿਉਂਕਿ ਲੁਧਿਆਣਾ ਸਭ ਤੋਂ ਵੱਡਾ ਇੰਡਸਟਰੀਲਿਸਟ ਦਾ ਹੱਬ ਆ, ਉਹ ਬੜੇ ਤੋਂ ਬੜੇ ਇੰਡਸਟਰੀਲਿਸਟ ਸੀ। ਅੱਗੇ ਕੀ ਸੀ, ਇੰਨੀ ਮਾਣ ਮਰਿਆਦਾ ਹੁੰਦੀ ਸੀ ਵੀ ਉਹ ਨੋ ਡਾਊਟ ਆਖਰ ਪਾਰਟੀਆਂ ਨੂੰ ਪੈਸਾ ਉਹੀ ਦਿੰਦੇ ਨੇ, ਕੈਂਡੀਡੇਟਾਂ ਨੂੰ ਪੈਸਾ ਉਹੀ ਦਿੰਦੇ ਆ, ਪਰ ਕਦੇ ਵੀ ਉਹਨਾਂ ਦੇ ਇੰਨਾ ਡੰਡਾ ਨਹੀਂ ਦਿੱਤਾ ਜਾਂਦਾ ਸੀ ਵੀ ਤੁਸੀਂ ਸਰਕਾਰ ਵਾਲੇ ਵੀ ਆਪਣੇ ਪ੍ਰੋਗਰਾਮ ਵੀ ਘਰ 'ਚ ਕਰੋ। ਹੁਣ ਇਸ ਵਾਰ ਮੈਂ ਸਾਰੇ ਇੰਡਸਟਰੀਲਿਸਟਾਂ ਨੂੰ ਕਹਿਣਾ, ਤੁਸੀਂ ਕਰ ਤਾਂ ਲਏ, ਤੁਸੀਂ ਪੈਸਾ ਵੀ ਦੇਤਾ, ਉਹਦਾ ਹਿਸਾਬ ਵੀ ਕਰਾਂਗੇ ਵੀ ਕਿੰਨਾ ਕਿੰਨਾ ਤੁਸੀਂ ਪੈਸਾ ਦਿੱਤਾ। ਉਦੋਂ ਬਾਅਦ ਪੈਸੇ ਦੇਣ ਤੋਂ ਬਾਅਦ ਤੁਹਾਡੇ ਘਰਾਂ 'ਚ ਕਦੇ ਕਰਾਏ ਸੀ? ਜਦੋਂ ਕਦੇ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਕੋਈ ਹੋਰ ਮੁੱਖ ਮੰਤਰੀ ਸੀ, ਕਦੇ ਇਸ ਤਰੀਕੇ ਨਾਲ ਇੰਨਾ ਤੰਗ ਨਹੀਂ ਕੀਤਾ ਸੀ। ਅੱਜ ਉਹ ਸਾਰੇ ਇੰਡਸਟਰੀਲਿਸਟ ਤੁਸੀਂ ਵੀ ਕਵਰ ਕਰਨ ਜਾਂਦੇ ਹੋ, ਸਾਰੇ ਬੜੇ ਤੋਂ ਬੜੇ ਇੰਡਸਟਰੀ ਜਿਹੜੇ 20 ਤੋਂ 50 ਦੇ ਵਿੱਚ ਮੈਂ ਕਹਿੰਦਾ ਗਿਣਤੀ ਆ, ਕਈਆਂ ਨੂੰ ਨਹੀਂ ਵੀ ਜਾਣਦੇ, ਉਹ ਸਾਰੇ ਇੰਡਸਟਰੀਲਿਸਟਾਂ ਨੇ ਆਪਣੇ ਘਰੇ ਚੀਫ ਮਿਨਿਸਟਰ ਦੇ, ਚੀਫ ਮਿਨਿਸਟਰ ਦੀ ਘਰ ਵਾਲੀ ਦੇ ਪ੍ਰੋਗਰਾਮ ਕੀਤੇ। ਹੁਣ ਮੈਨੂੰ ਇਹ ਦੱਸੋ, ਜਦੋਂ ਨਵੀਂ ਪਿਰਤ ਪਾਤੀ, ਕੱਲ ਨੂੰ ਕੋਈ ਪਾਰਟੀ ਆਊਗੀ, ਕਿਸੇ ਦੀ ਸਰਕਾਰ ਆਊਗੀ, ਉਹ ਹੁਣ ਕੋਈ ਤੁਹਾਨੂੰ ਬਖਸ਼ੂਗਾ ਨਹੀਂ। ਉਹ ਤੁਹਾਡੇ ਤੋਂ ਘਰੇ ਪ੍ਰੋਗਰਾਮ ਰਖਾਊਗਾ ਵੀ ਰੱਖੋ ਵੱਡੇ ਇੰਡਸਟਰੀਲਿਸਟ ਸਾਹਿਬ, ਵੀ ਜਿੰਨੇ ਆਪਣੇ ਮੁਲਾਜ਼ਮ ਨੇ, ਕਿਉਂਕਿ ਉਹਨਾਂ ਨੂੰ ਬਿਠਾ ਕੇ ਵੀ ਉਹਨਾਂ ਨੇ ਪਰੇਡ ਕਰਾਈ। ਵੱਡੇ 5-10 ਇੰਡਸਟਰੀਲਿਸਟ ਐਸੇ ਆ ਜਿਨ੍ਹਾਂ ਨੇ ਆਪਣੇ ਹਰ ਮੁਲਾਜ਼ਮ ਨੂੰ ਬਿਠਾ ਕੇ ਮੂਹਰੇ ਆਮ ਆਦਮੀ ਦੇ ਕੈਂਡੀਡੇਟ ਮੂਹਰੇ ਪਰੇਡ ਕਰਾਈ, ਦਿਖਾਇਆ। ਉਹਦੇ ਨਾਲ ਉਹਨਾਂ ਨੂੰ ਪੋਲਿਊਸ਼ਨ ਬੋਰਡ ਦੇ ਸਰਟੀਫਿਕੇਟ ਪਾਸ ਦੇ ਮਿਲੇ ਜਿਹੜੀ ਦਿੱਲੀੋਂ ਆ ਕੇ ਲੱਗੀ। ਉਹਨਾਂ ਨਾਲ ਉਹਨਾਂ ਨੂੰ ਬਿਜਲੀ ਦੇ ਬਿੱਲ ਕੁੰਡੀ ਲਾਉਣ ਦੀ ਆਗਿਆ ਮਿਲੀ, ਉਹਨਾਂ ਨੂੰ ਹੋਰ ਕੰਮਾਂ 'ਚ ਇਜਾਜ਼ਤ ਦਿੱਤੀ, ਘਰਾਂ ਦੇ ਵਿੱਚ ਵੀ ਪਾਰਕਿੰਗਾਂ ਵਧਾ ਲਓ, ਕੁਛ ਕਰ ਲਓ। ਪਰ ਹੁਣ ਤੁਸੀਂ ਇਹ ਨਵੀਂ ਪਿਰਤ ਪਾ ਲਈ, ਇਹਦੇ ਨਾਲ ਕੱਲ ਨੂੰ ਹਰ ਪਾਰਟੀ ਤੁਹਾਡੇ ਘਰਾਂ 'ਚ ਪ੍ਰੋਗਰਾਮ ਕਰਿਆ ਕਰੂ। ਜੇ ਨਹੀਂ ਕਰੋਗੇ ਫਿਰ ਸਰਕਾਰ ਤੁਹਾਡੇ ਕਨੈਕਸ਼ਨ ਬੰਦ ਕਰਿਆ ਕਰੂ, ਤੁਹਾਡੇ ਸੀਵਰੇਜ ਦੇ ਕਨੈਕਸ਼ਨ ਬੰਦ ਕਰਿਆ ਕਰੂ, ਤੁਹਾਡੇ ਪਾਣੀ ਦੇ ਕਨੈਕਸ਼ਨ ਬੰਦ ਕਰਿਆ ਕਰੂ। ਇਸ ਵਾਰ ਤੁਸੀਂ ਨਵੇਂ ਟਰੈਪ 'ਚ ਜਿਹੜਾ ਹੈ ਆਪਣੇ ਆਪ ਨੂੰ ਤੁਸੀਂ ਆਪ ਫਸਾਇਆ, ਕਿਸੇ ਨੇ ਨਹੀਂ। ਤੁਸੀਂ ਇਸ ਵਾਰ ਆਪਣੇ ਲਾਲਚ ਨੂੰ ਆਪਣੇ ਕਿਸ ਤਰੀਕੇ ਨਾਲ ਉਹ ਕਰਕੇ ਤੁਸੀਂ ਆਪਣੇ ਆਮ ਆਦਮੀ ਪਾਰਟੀ ਦੇ ਦਰ ਤੋਂ ਤੁਸੀਂ ਆਪਣੇ ਪ੍ਰੋਗਰਾਮ ਬਣਾਏ, ਪਰ ਅੱਗੇ ਤੋਂ ਹੁਣ ਤਿਆਰ ਰਹੋ। ਇਹ ਕੰਮ ਤਾਂ ਤੁਸੀਂ ਕਰਤਾ, ਤੁਹਾਡੇ ਵੱਲ ਹੀ ਸਭ ਦੇਖ ਰਹੇ ਆ। ਤੇ ਮੈਂ ਆਮ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਤੋਂ ਬਿਲਕੁਲ ਦੂਰ ਰਹੋ। ਇਹ ਸਿਰਫ ਕੈਂਡੀਡੇਟ ਆ ਜਿਹੜਾ, ਇਹ 10-20 ਇੰਡਸਟਰੀਸਟਾਂ ਦਾ ਕੈਂਡੀਡੇਟ ਆ। ਤੇ ਜਦੋਂ ਜੇ ਖੁਦਾ ਨਾ ਖਾਸਤਾ ਇਹ ਜਿੱਤ ਗਿਆ, ਤੁਸੀਂ ਦੇਖਿਓ ਤੁਹਾਡੀਆਂ ਜਾਇਦਾਦਾਂ, ਤੁਹਾਡੇ ਪਾਰਕ, ਤੁਹਾਡੀਆਂ ਸੜਕਾਂ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਸਿਰਫ ਇਹ ਜਿਹੜੇ ਮਗਰਮੱਛ ਨੇ 10-15 ਲੁਧਿਆਣੇ ਦੇ ਵੈਸਟ ਹਲਕੇ 'ਚ ਜਿਹੜੇ ਬੈਠੇ ਆ, ਇਹ ਸਿਰਫ ਇੱਕ ਨੈਕਸਸ ਬਣੂਗਾ ਤੇ ਜਿਹੜੀ ਹਰ ਚੀਜ਼ ਉਹਨਾਂ ਦੇ ਘਰੋਂ ਚੱਲੂਗੀ। ਉਹ ਪਹਿਲਾਂ ਹੀ ਮਾਨ ਨਹੀਂ ਗਏ। ਹੁਣ ਤੁਸੀਂ ਆਪਣਾ ਆਪ ਆਪਣਾ ਦੇਖਿਓ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੱਲ ਨੂੰ ਲੁਧਿਆਣੇ ਵੈਸਟ 'ਚ ਇਹ ਜਮਾਖੋਰ, ਇਹ ਪੈਸੇ ਵਾਲੇ ਜੋ ਆਮ ਆਦਮੀ ਦੇ ਕੈਂਡੀਡੇਟ ਦੇ ਸੱਜੇ ਖੱਬੇ ਹੁੰਦੇ ਆ, ਜੋ ਸੀਐਮ ਦੀ ਘਰ ਵਾਲੀ ਦੇ ਅੱਗੇ ਪਿੱਛੇ ਹੁੰਦੇ ਆ, ਉਹਨਾਂ ਦੇ ਘਰੋਂ ਚੱਲੂ। ਇਹ ਆਮ ਆਦਮੀ ਦੀ ਗੱਲ ਕਰਦੇ ਸੀ। ਕਿਹੜਾ ਫੰਕਸ਼ਨ ਆ ਮੈਨੂੰ ਦੱਸੋ, ਮੀਡੀਆ ਵਾਲੇ ਤੁਸੀਂ ਸਤਿਕਾਰਯੋਗ ਖੜੇ ਹੋ, ਤੁਸੀਂ ਮੈਨੂੰ ਦੱਸੋ ਵੈਸਟ 'ਚ ਇੱਕ ਵੀ ਕੋਈ ਚੀਫ ਮਿਨਿਸਟਰ ਕਿਸੇ ਆਮ ਵਲੰਟੀਅਰ ਦੇ ਘਰੇ ਪ੍ਰੋਗਰਾਮ ਹੋਇਆ ਹੋਵੇ ਗਰੀਬ ਦੇ? ਇੱਕ ਦੱਸੋ ਚੀਫ ਮਿਨਿਸਟਰ ਦੀ ਘਰ ਵਾਲੀ ਇੱਕ ਕਿਸੇ ਆਮ ਆਮ ਲੁਧਿਆਣੇ ਦੇ ਬੰਦੇ, ਕਿਸੇ ਦੁਕਾਨਦਾਰ ਦੇ ਕੋਲ, ਬੜੇ ਤੋਂ ਬੜੇ ਸ਼ੋਰੂਮਾਂ ਦੇ ਅੰਦਰ ਪ੍ਰੋਗਰਾਮ ਹੋ ਰਹੇ ਆ ਘੁਮਾਰ ਮੰਡੀ 'ਚ, ਫਲਾਨੇ ਜਗ੍ਹਾ, ਕਿਸੇ ਆਮ ਕਰਿਆਨੇ ਦੀ ਦੁਕਾਨ ਤੇ, ਕਿਸੇ ਆਮ ਹੱਟੀ ਤੇ ਤੁਹਾਨੂੰ ਕੋਈ, ਉਹਨਾਂ ਦੇ ਫੇਸਬੁੱਕ ਤੁਸੀਂ ਚੈੱਕ ਕਰ ਲਓ, ਮੈਂ ਬੜੀ ਗੌਰ ਨਾਲ ਦੇਖ ਰਿਹਾ ਸੀ, ਇੱਕ ਵੀ ਜੇ ਕੋਈ ਸੱਜੇ ਬੈਠਾ ਤਾਂ ਉਹ ਲੱਖਾਂ ਕਰੋੜਾਂ ਦੀ ਜਿਊਲਰੀ ਪਾ ਕੇ ਬੈਠਾ, ਜੇ ਖੱਬੇ ਪਾਸੇ ਬੈਠਾ ਤਾਂ ਉਹ ਲੱਖਾਂ ਕਰੋੜਾਂ ਦੀਆਂ ਘੜੀਆਂ ਬੰਨ੍ਹ ਕੇ ਬੈਠਾ। ਤੁਹਾਡੇ ਵਰਗਾ ਕੌਣ ਆ ਜਿਹਦੇ ਨਾਲ ਉਹਨਾਂ ਦੀ ਤਸਵੀਰ ਆਈ ਆ? ਅਮਨ ਅਰੋੜਾ ਜੀ ਦੇ ਨਾ ਕੀ ਆਹ ਸੰਜੀਵ ਅਰੋੜਾ ਜੀ ਦੇ ਖੱਬੇ ਸੱਜੇ ਕੌਣ ਆ? ਉਹਨਾਂ ਲਈ ਵੋਟ ਕੌਣ ਮੰਗ ਰਿਹਾ? ਇੱਕ ਗੱਲ ਹੋਰ ਦੇਖੋ, ਕੋਈ ਆਮ ਰੇਹੜੀ ਵਾਲਾ, ਰਿਕਸ਼ੇ ਵਾਲਾ, ਗਰੀਬ ਕੋਈ ਮੈਂ ਵੋਟ ਮੰਗਦਾ ਨਹੀਂ ਦੇਖਿਆ। ਜੇ ਵੋਟ ਮੰਗ ਰਹੇ ਆ, ਉਹ ਮੰਗ ਰਹੇ ਆ ਜਿਨ੍ਹਾਂ ਨੇ ਸਾਰਾ ਕੁਝ ਆਪਣੇ ਹੱਥ 'ਚ, ਇਹ ਬੁੱਢੇ ਨਾਲੇ ਨੂੰ ਵੀ ਦਰਿਆ ਗੰਦਾ ਨਾਲਾ ਬਣਾਇਆ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਕਬਜ਼ੇ ਕਰਕੇ ਆਪਣੇ ਘਰ ਬਣਾਏ ਹੋਏ ਆ, ਜਿਨ੍ਹਾਂ ਨੇ ਹਰ ਚੀਜ਼ ਆਪਣੇ ਜਿਹੜੀਆਂ ਇੰਡਸਟਰੀ ਲਈ ਪਲਾਟ ਮਿਲੇ ਹੋਏ ਆ, ਉਹਨਾਂ ਦੇ ਟੁਕੜੇ ਕਰ ਕਰ ਘਰ ਵੇਚ ਲੋਕਾਂ ਨੂੰ ਬਣਾ ਕੇ ਦਿੱਤੇ ਆ, ਹਰ ਚੀਜ਼ ਮਿਸਯੂਜ਼ ਕੀਤੀ ਆ। ਇਹ ਜਿਹੜੇ 10-20 ਬੰਦੇ ਆ, ਉਹਨਾਂ ਦੇ ਸਿਰ ਤੇ ਅੱਜ ਆਮ ਆਦਮੀ ਪਾਰਟੀ ਲੜ ਰਹੀ ਆ। ਫਿਰ ਭਾਈ ਮਰਜ਼ੀ ਆ, ਜੇ ਇਹਨਾਂ ਦੇ ਹੱਥ ਹੀ ਸਾਰਾ ਕੁਝ ਦੇਣਾ, ਫਿਰ ਮੈਂ ਇਸ ਤੋਂ ਬਾਅਦ ਕੁਝ ਨਹੀਂ ਕਹਿ ਸਕਦਾ। ਇਹ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਲੈ ਕੇ ਆਇਆ ਸੀ। ਇੱਕ ਮੁੱਖ ਮੰਤਰੀ ਨੂੰ ਲੱਭਣਾ ਜ਼ਰੂਰੀ, ਇੱਕ ਆ ਬਿਜਲੀ ਦਾ ਜਿਹੜਾ ਇਸ ਵੇਲੇ ਪੀਕ ਲੋਡ ਚੱਲ ਰਿਹਾ, ਸਭ ਤੋਂ ਵੱਧ ਬਿਜਲੀ ਦੀ ਲੋੜ, ਉਹ 'ਚ ਕੀ ਠੱਗੀ ਮਾਰ ਰਹੇ ਆ। ਤੀਜੀ ਗੱਲ, ਇਹ ਅਮੀਰ ਵਰਸਿਸ ਇੱਕ ਆਮ ਸਧਾਰਨ ਲੋਕਾਂ ਦੀ ਲੜਾਈ ਆ। ਇਹ 'ਚ ਇਹ ਤੁਹਾਡੀ ਮਰਜ਼ੀ ਆ ਤੁਸੀਂ ਕਿਹਨੂੰ ਵੋਟ ਪਾ ਕੇ ਜਿਤਾਉਣਾ, ਅਮੀਰ ਅਰਬਾਂ ਖਰਬਾਂ ਪਤੀ ਨੂੰ ਜਿਤਾਉਣਾ, ਉਹਨਾਂ ਦੇ ਕੰਮ ਕਰਵਾਉਣੇ ਆ, ਜਾਂ ਤੁਸੀਂ ਆਪਣੇ ਕਰਾਉਣੇ।